ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨ ਲਾ ਕੇ 3-300 ਰੁਪਏ ਦੇ ਵਿੱਚ ਸੇਲ ਲਾਤੀ। ਡਿਜ਼ਾਈਨ ਦੇਖੀ ਚਲੋ, ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ, ਨਾਲ ਦੀ ਨਾਲ ਸਕਰੀਨਸ਼ਾਟ ਲਈ ਚੱਲੋ। ਬਹੁਤ ਸੋਹਣੀ, ਬਹੁਤ ਧਮਾਕਾ ਆਫਰ, ਏਕੇ ਟੈਕਸ ਬ੍ਰਾਂਡ ਦੇ ਸੂਟਾਂ ਦੀ ਭਾਰੀ ਆਫਰ 300 ਰੁਪਏ ਵਿੱਚ। ਫੁੱਲ ਫੁੱਲ ਕੁਆਂਟੀਟੀ ਦੇ ਵਿੱਚ ਮਾਲ ਆ ਗਿਆ। 300 ਦਾ ਸੂਟ ਕਰਤਾ ਜੀ ਉੱਕਾ ਬੋਕਾ 3-300 ਰੁਪਏ ਵਿੱਚ। ਡਿਜ਼ਾਈਨ ਦੇਖੋ ਜੀ, ਕਿੰਨਾ ਸਟਾਕ ਹੈ ਆਪਣੇ ਕੋਲ। 3-300 ਰੁਪਏ ਸੇਲ ਲਾਤੀ, ਏਕੇ ਟੈਕਸ ਬ੍ਰਾਂਡ ਦੇ ਸੂਟਾਂ ਦੀ ਭਾਰੀ ਸੇਲ ਸਿਰਫ 300 ਰੁਪਏ ਵਿੱਚ। ਸਕਰੀਨਸ਼ਾਟ ਲਈ ਚਲੋ, ਨਾਲ ਦੀ ਨਾਲ ਆਰਡਰ ਬੁੱਕ ਕਰੀ ਚਲੋ। 3-300 ਰੁਪਏ ਵਿੱਚ, 3-300 ਰੁਪਏ ਦੇ ਵਿੱਚ ਸੂਟ ਲਈ ਚਲੋ। 5-5 ਮੀਟਰ ਸੂਟ 300 ਰੁਪਏ ਦਾ ਓਨਲੀ, 5 ਮੀਟਰ ਸੂਟ 300 ਰੁਪਏ ਦਾ ਜੀ। ਸਕਰੀਨਸ਼ਾਟ ਜਲਦੀ ਲੈ ਕੇ ਆਰਡਰ ਪਲੇਸ ਕਰ ਦਿਓ। 5 ਮੀਟਰ ਸੂਟ 300 ਰੁਪਏ ਦਾ ਕਰਤਾ, ਏਕੇ ਟੈਕਸ ਬ੍ਰਾਂਡ ਦੇ ਸੂਟਾਂ ਦੀ ਭਾਰੀ ਸੇਲ। ਬਹੁਤ ਵੱਡਾ ਸਟਾਕ ਆ ਗਿਆ ਜੀ 300 ਰੁਪਏ ਵਿੱਚ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈ ਕਿ 60 ਰੁਪਏ, ਦੋ ਦੀ 80, ਚਾਰ ਦੀ 100 ਹੈ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਇੱਕ ਸੂਟ ਦੀ ਸ਼ਿਪਿੰਗ 60 ਹੈ, ਦੋ ਦੀ 80, ਚਾਰ ਦੀ 100 ਹੈ ਜੀ। ਡਿਜ਼ਾਈਨ ਦੇਖੋ, ਬੇਸ਼ੁਮਾਰ ਡਿਜ਼ਾਈਨ ਆ ਗਏ। 3-300 ਰੁਪਏ ਦੇ ਕਰਤੇ ਜੀ, ਫਲੈਟ ਰੇਟ 300, ਓਨਲੀ 300। ਏਕੇ ਟੈਕਸ ਬ੍ਰਾਂਡ ਸੂਟ, ਭਾਰੀ ਆਫਰ 300 ਰੁਪਏ ਓਨਲੀ ਜੀ। ਪ੍ਰਾਈਸ ਚੱਲ ਰਿਹਾ, 300 ਰੁਪਏ ਦਾ ਸੂਟ ਹੈ 5 ਮੀਟਰ ਜੀ। ਡਿਜ਼ਾਈਨ ਬਹੁਤ ਆਏ ਨੇ, ਸਿਰਫ 300 ਰੁਪਏ ਦਾ ਸੂਟ ਕਰਤਾ 5 ਮੀਟਰ। ਨਾਲ ਦੀ ਨਾਲ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। ਸਕਰੀਨਸ਼ਾਟ ਜਲਦੀ ਲੈ ਲਓ, ਆਰਡਰ ਪਲੇਸ ਕਰ ਦਿਓ ਜੀ। ਸਟਾਕ ਨਾਲ ਦੀ ਕਲੀਅਰ ਹੋ ਜੂ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। 300 ਰੁਪਏ ਦਾ ਸੂਟ ਮਿਲੂ 5 ਮੀਟਰ ਜੀ, ਪੂਰਾ ਘੈਂਟ ਸੂਟ ਹੈ। ਏਕੇ ਟੈਕਸ ਬ੍ਰਾਂਡ ਦਾ ਨਾਮ ਕਹਿਣ ਦੀ ਲੋੜ ਨਹੀਂ। 300 ਰੁਪਏ ਸੂਟ ਹੈ ਜੀ। ਇੱਕ ਸੂਟ ਦੀ ਸ਼ਿਪਿੰਗ 60 ਹੈ, ਦੋ ਦੀ 80, ਚਾਰ ਦੀ 100 ਹੈ ਜੀ। ਡਿਜ਼ਾਈਨ ਦੇਖੋ ਜੀ, ਕਿੰਨੇ ਸਟਾਕ ਆਇਆ। ਡਿਜ਼ਾਈਨ ਦੇਖੋ, ਫੁੱਲ ਸਟਾਕ ਹੈ ਜੀ 3-300 ਰੁਪਏ ਵਿੱਚ। ਡਿਜ਼ਾਈਨ 3-300 ਰੁਪਏ ਦਾ 5 ਮੀਟਰ ਸੂਟ, ਏਕੇ ਟੈਕਸ ਬ੍ਰਾਂਡ ਦਾ 300 ਰੁਪਏ ਦਾ ਓਨਲੀ, 5 ਮੀਟਰ ਸੂਟ 300 ਰੁਪਏ ਦਾ। 3-300 ਰੁਪਏ ਵਿੱਚ ਦੇਖੀ ਚਲੋ ਜੀ, ਬੁੱਕ ਕਰੀ ਚਲੋ। ਇੱਕ ਸੂਟ ਦੀ ਸ਼ਿਪਿੰਗ 60 ਹੈ, ਦੋ ਦੀ 80, ਚਾਰ ਦੀ 100 ਹੈ ਜੀ, 10 ਸੂਟਾਂ ਦੀ 200। ਏਕੇ ਟੈਕਸ ਬ੍ਰਾਂਡ 300 ਓਨਲੀ ਜੀ, ਫੁੱਲ ਫੁੱਲ ਕੁਆਂਟੀਟੀ ਚ।